ਚਾਹੇ ਦੋ ਡੰਗ ਚੋਲੇ ਬਈ ਵਾਲਾ।
ਉਹ ਦੋ ਡੰਗ ਚੋਲੇ ਬਾਈ।
ਠੀਕ ਹੈ ਜੀ।
ਅੱਜ ਆਪਣਾ ਸੁਬਾਹ ਹੀ ਆਈ ਆ ਇਹ।
ਠੀਕ ਹੈ ਜੀ, ਠੀਕ ਹੈ। ਲਿਓ ਭਰਾ, ਲਓ ਜੀ, ਚੈੱਕ ਕਰ ਸਕਦੇ ਹੋ।
ਹੂੰ। ਫੇਸਬੁੱਕ ਤੋਂ ਚੰਗਾ, ਦੂਜਾ ਸੂਆ ਇਹ।
ਠੀਕ ਹੈ ਜੀ, ਦੂਜਾ ਸੂਆ। ਠੀਕ ਹੈ ਭਰਾ। ਲਓ ਜੀ, ਥਣ ਥੁਣ ਕਰਮ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗੁਲਾਬ ਕਾ ਸੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਇਹ ਭਦੌੜ ਦੇ ਲਾਗੇ ਸੰਨਾ ਭਰਾ, ਠੀਕ ਹੈ ਨਾ। ਬਾਈ ਕੋਲ ਦੋ ਤੋਕੜ ਗਾਵਾਂ ਵਿਕਾਊ ਆ ਭਰਾ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾ ਗੁਲਾਬ, ਪਿੰਡ ਸੰਨਾ ਜੀ।
ਠੀਕ ਹੈ ਜੀ। ਹਾਂ, ਪਹਿਲੀ ਵਾਰ ਦੀ ਜਾਣਕਾਰੀ ਦਿਓ ਵੀਰੇ।
ਭਾਈ ਤੋਕੜ ਹੈ ਵੀ, ਢਾਈ ਕੁ ਮਹੀਨੇ ਹੋਏ ਸੂਈ ਨੂੰ।
ਹਾਂਜੀ।
ਇਹ ਥੱਲੇ ਗਿਆਰਾਂ ਲੀਟਰ ਦਸ ਮੰਨ ਕੇ ਗੱਲ ਯਾਰ।
ਠੀਕ ਆ।
ਹਾਂ, ਇਹ ਅੱਜ ਹੀ ਆਪਣੇ ਕੋਲ ਸੁਬਾਹ ਹੀ।
ਠੀਕ ਹੈ ਜੀ।
ਹਾਂ।
ਲਓ ਭਰਾ, ਥਣ ਚੈੱਕ ਕਰ ਸਕਦੇ ਹੋ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚਾਹੇ ਦੋ ਡੰਗ ਚੋਲੇ ਬਈ ਵਾਲਾ।
ਉਹ ਦੋ ਡੰਗ ਚੋਲੇ ਬਾਈ।
ਠੀਕ ਹੈ ਜੀ।
ਅੱਜ ਆਪਣਾ ਸੁਬਾਹ ਹੀ ਆਈ ਆ ਇਹ।
ਠੀਕ ਹੈ ਜੀ, ਠੀਕ ਹੈ। ਲਿਓ ਭਰਾ।
ਹੂੰ।
ਲਓ ਜੀ, ਚੈੱਕ ਕਰ ਸਕਦੇ ਹੋ।
ਫੇਸਬੁੱਕ ਤੋਂ ਚੰਗਾ, ਦੂਜਾ ਸੂਆ ਇਹ।
ਠੀਕ ਹੈ ਜੀ, ਦੂਜਾ ਸੂਆ। ਠੀਕ ਹੈ ਭਰਾ। ਲਓ ਜੀ, ਥਣ ਥੁਣ ਕਰਮ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਥਣ ਚੈੱਕ ਕਰ ਸਕਦੇ ਹੋ ਭਰਾ।
ਦੁੱਧ ਬਾਈ ਤੇਰਾਂ ਚੌਦਾਂ ਲੀਟਰ ਦੇ ਦੂਧ ਸੇਵਾ ਨਾਲ।
ਠੀਕ ਆ।
ਜਮਾ ਗਰੀਬ ਘਰੋਂ ਆਈ ਆ।
ਠੀਕ ਆ।
ਆਈ ਸੁਬਾਹ ਠੰਡੀ ਸੀ ਰਹਿਣੀ ਆ। ਇਹ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ ਉਧਰੋਂ, ਭਾਵੇਂ ਨਿਆਣਾ ਪਾ ਚਾਹੇ ਨਾ ਪਾ।
ਠੀਕ ਹੈ ਜੀ। ਮਾਰ ਦੋ, ਮਾਰ ਦੋ, ਮਾਰ ਦੋ। ਠੀਕ ਹੈ, ਮਾਰ ਦੋ ਵੀਰੇ ਤਾਂ। ਲਓ ਜੀ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਇਹਦਾ ਰੇਟ ਬਾਈ ਜੀ?
ਰੇਟ ਇਹਦਾ ਬਾਈ ਛੱਤੀ ਹਜ਼ਾਰ।
ਦੇਣੀ ਕਿੰਨੇ ਦੀ ਹੈ?
ਮੈਂ ਮਾੜਾ ਮੋਟਾ ਮਾਨ ਤਾਂ ਕਰ ਦਾਂਗੇ।
ਠੀਕ ਹੈ। ਹਾਂਜੀ ਬਾਈ, ਅਗਲੀ ਵਾਰ ਦੱਸੋ ਜਾਣ।
ਇਹ ਜਰਸੀ ਕ੍ਰਾਸ ਪੈਂਦੀ ਹੈ ਬਾਈ।
ਹਾਂਜੀ।
ਸਾਹੀਵਾਲ ਚ ਦੁੰਨਾ ਜੀ ਪੈਂਦੀ ਹੈ।
ਠੀਕ ਆ।
ਇਹਦੇ ਮਗਰ ਵੱਛੀ ਆ।
ਬੱਸੀ ਆਖੜੀ ਹੈ।
ਹਾਂ, ਇਹ ਤਿੰਨ ਕੁ ਮਹੀਨੇ ਸੂਈ ਹੋਊ।
ਤਿੰਨ ਮਹੀਨੇ ਦੀ ਸੂਈ ਵੀ।
ਹਾਂ, ਇਹ ਥੱਲੇ ਦੁੱਧ ਦਸ, ਆਪਾਂ ਨੌ ਮਿਣ ਕੇ ਦੇ ਦਾਂਗੇ ਬਾਈ।
ਠੀਕ ਆ।
ਹਾਂ, ਇਹ ਆਪਣੇ ਕੋਲ ਕੱਲ ਆਈ ਆ।
ਠੀਕ ਆ।
ਠੰਡੀ ਸੀ ਇਹ ਵੀ ਪੂਰੀ ਆ, ਜਿੰਨੀ ਵੀ ਕਹਿ ਦੇ।
ਠੀਕ ਆ। ਤੋਰ ਦੋ ਭਰਾ ਨੂੰ। ਲਓ ਜੀ, ਕੱਦ ਕਾਠ ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਦੱਸ ਦਿਓ ਭਰਾ। ਠੀਕ ਹੈ ਜੀ। ਲਓ ਜੀ।
ਵੱਛੀ ਛੱਡਣੀ ਆ ਛੱਡ, ਨਹੀਂ ਛੱਡਣੀ ਨਾ ਛੱਡ, ਮੈਂ ਸਾਡੀ ਲੈਣਾ ਹੁਣ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ।
ਲਓ ਜੀ, ਲਿਓ ਭਰਾ ਮੋੜ ਦੇ।
ਠੰਡੀ ਤਾਂ ਇੰਨੀ ਆ ਬਾਈ, ਭਾਵੇਂ ਇੱਥੇ ਕਰਕੇ ਧਾਰਾਂ ਮਾਰ ਲਾ।
ਠੀਕ ਆ।
ਸੂਆ ਕੋਈ ਚੌਥਾ ਮੰਨ ਲੇ, ਸੂਆ ਤੀਜਾ ਹੀ ਆ।
ਹਾਂਜੀ। ਠੀਕ ਆ।
ਹਾਂ ਹਾਂ ਤੁਹਾਨੂੰ ਦਿਖਾ ਦੇ, ਦੇਖ ਇੰਨੀ ਠੰਡੀ ਸੀ, ਕੁਛ ਨਹੀਂ ਕਹਿੰਦੀ ਲੈ।
ਮਾਰ ਠੀਕ ਆ, ਮਾਰੀ ਦੋ ਭਰਾ।
ਲੈ
ਲਓ ਜੀ, ਠੀਕ ਆ ਜੀ।
ਜੋ ਉੱਥੇ ਚਾਨਣੇ ਕਾ ਕਿਸ ਮਾਰ ਕੇ ਮਾਰਦੇ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਮਾਰ ਲਓ। ਲਓ ਜੀ, ਠੀਕ ਹੈ ਜੀ, ਮਗਰਲੀ ਮਾਰ ਦੋ। ਓਕੇ, ਲਓ ਜੀ।
ਇਹ ਨੌ ਮੰਨ ਕੇ ਅਗਲਾ ਲੈ ਜਾਓ ਉਹਦੇ ਥੱਲੇ, ਦੁੱਧ ਇਹ ਵੀ ਵਧੂਗੀ, ਜਮਾ ਗਰੀਬ ਘਰੋਂ ਆਈ ਵੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਗੱਬਣ ਵੀ ਕਿਹਾ ਅਗਲੇ ਨੇ, ਆਪਾਂ ਕਹਿ ਨਹੀਂ ਸਕਦੇ।
ਠੀਕ ਆ।
ਹਟ।
ਲਓ ਜੀ, ਇਹਦਾ ਬਾਈ ਜੀ ਰੇਟ?
ਇਹਦਾ ਮੁੱਲ ਬਾਈ ਤੀਹ ਹਜ਼ਾਰ ਆ।
ਇਹਦਾ ਤੀਹ ਹਜ਼ਾਰ। ਦੇਣੀ ਕਿੰਨੇ ਦੀ ਆ?
ਮਾਨ ਤਾਨ ਕਰ ਦਾਂਗੇ ਵਿੱਚੋਂ।
ਮਾਨ ਤਾਨ ਕਰੇਗਾ?
ਆਪਾਂ ਮੁੱਲ ਹੀ ਬੜਾ ਕਰਦੇ, ਬਹਿਣ ਚੰਗੀਆਂ ਦੁੰਨੀ।
ਠੀਕ ਹੈ ਜੀ।
ਹੁਣ ਇਹਦਾ ਦੁੱਧ ਇੰਨਾ ਸੰਘਣਾ ਗੱਲੇ ਛੱਡਦੇ, ਪਰ ਮੈਂ ਸਰਗਾ ਅਗਲਾ ਲੱਖ ਰੁਪਇਆ ਮੈਂ ਤੇ ਲਾਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੰਡੀ ਸੀ ਇੰਨੀ ਆ, ਕਿੰਨੀ ਗੱਲੇ ਛੱਡਦੇ।
ਲਓ ਭਰਾ, ਚੈੱਕ ਕਰ ਸਕਦੇ।
ਲੈ ਆਹ ਬੱਚੀ ਆ ਬਾਈ ਇਹਦੇ ਮੰਗਰ।
ਠੀਕ ਹੈ, ਬਸ ਦਿਖਾ ਲਓ ਭਰਾ, ਦੁਬਾਰਾ ਫਿਰ ਚੈੱਕ ਕਰ ਸਕਦੇ। ਲਓ ਜੀ,
ਬੱਚੀ ਝੋਲੀ ਝਾਲੀ ਬਹੁਤ ਚੰਗੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਜੇ ਬਾਈ ਕਿਸੇ ਨੇ ਦੋਨੇ ਇਕੱਠੇ ਲੈ ਕੇ ਨਾ, ਫਿਰ ਮਾਨਤਾਨ ਹੋਰ ਵੱਧ ਕਰ ਦੇ।
ਵੱਧ ਕਰਦਾ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ, ਸ਼ੇਅਰ, ਲਾਈਕ ਭਰਾ ਬਣ ਕੇ ਕਰਦਿਆ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.